ਪ੍ਰਭੂ ਨੂੰ ਪਿਆਰ ਦਾ ਕੀ ਨਹੀਂ ਦੇ ਸਕਦੇ? ਸਬੂਤ ਨਹੀਂ ਦੇ ਸਕਦੇ। ਹਾਲੇਲੂਇਆ। ਇਹ ਪ੍ਰਭੂ ਦਾ ਬੰਦਾ, ਇਹ ਦਾਊਦ ਰਾਜਾ, ਇਹ ਪ੍ਰਭੂ ਨੂੰ ਕਿੰਨੀ ਕੀ ਦੇ ਰਿਹਾ? ਪਹਿਲ ਦੇ ਰਿਹਾ। ਕਿੰਨਾ ਪ੍ਰਭੂ ਦਾ ਡਰ ਮੰਨ ਰਿਹਾ। ਕਹਿੰਦਾ, ਮੈਂ ਦਇਆ ਅਤੇ ਨਿਆਂ ਗਾਵਾਂਗਾ। ਹੇ ਯਹੋਵਾ, ਮੈਂ ਤੇਰੇ ਲਈ ਭਜਨ ਗਾਵਾਂਗਾ। ਕਿਹਦੇ ਲਈ? ਯਹੋਵਾ ਲਈ। ਇਹ ਪ੍ਰਭੂ ਦੇ ਲਈ ਭਜਨ ਗਾਉਣ ਦੇ ਲਈ ਕੀ ਆ? ਹਰ ਵਕਤ ਹੀ ਤਿਆਰ ਹੈ। ਕਹਿੰਦਾ, ਹੇ ਯਹੋਵਾ, ਮੈਂ ਤੇਰੇ ਲਈ ਭਜਨ ਗਾਵਾਂਗਾ। ਦੋ ਆਇਤ ਵਿੱਚ ਲਿਖਿਆ, ਕਹਿੰਦਾ, ਮੈਂ ਪੂਰੇ ਰਾਹ ਵਿੱਚ ਸਿਆਣਾ ਬਣ ਕੇ ਚੱਲਾਂਗਾ। ਪਿਆਰੋ, ਅਸੀਂ ਸਿਆਣੇ ਬਣਨਾ ਹੈ। ਪ੍ਰਭੂ ਦੇ ਕੀ ਬਣਨਾ? ਬੋਲੋ, ਸਿਆਣੇ ਬਣ ਕੇ ਚੱਲਣਾ ਹੈ। ਕਹਿੰਦਾ, ਤੂੰ ਮੇਰੇ ਕੋਲ ਕਦੋਂ ਆਵੇਂਗਾ? ਮੈਂ ਆਪਣੇ ਘਰ ਵਿੱਚ ਪੂਰੇ ਮਨ ਨਾਲ ਫਿਰਾਂਗਾ। ਹਾਲੇਲੂਇਆ।
ਹਾਲੇਲੂਇਆ।
ਦਾਊਦ ਪਰਮੇਸ਼ਰ ਨੂੰ ਪਿਆਰ ਕਰਨ ਦੇ ਕਾਰਨ ਰਾਜਾ ਬਣਾਇਆ ਗਿਆ। ਪ੍ਰਭੂ ਦੀ ਆਗਿਆਕਾਰੀ ਕਰਨ ਦੇ ਕਾਰਨ ਬਾਦਸ਼ਾਹ ਠਹਿਰਾਇਆ ਗਿਆ। ਹਾਲੇਲੂਇਆ। ਚਾਲੀ ਸਾਲ ਇਹਨੇ ਇਸਰਾਇਲ ਤੇ ਕੀ ਕੀਤਾ? ਤੇ ਪ੍ਰਭੂ ਨੂੰ ਕਦੇ ਵੀ ਦਿਲ ਚੋਂ ਬਾਹਰ ਕੱਢਿਆ, ਪ੍ਰਭੂ ਨੂੰ ਕਦੇ ਵੀ ਮਨ ਚੋਂ ਵਿਸਾਰਿਆ ਨਹੀਂ। ਹਾਲੇਲੂਇਆ। ਇੱਕ ਵਾਰ ਇਹ ਤੋਂ ਚੱਲਦੇ ਚੱਲਦੇ ਕੀ ਹੋ ਗਿਆ? ਇੱਕ ਵਾਰ ਚੱਲਦੇ ਚੱਲਦੇ ਕੀ ਹੋ ਗਿਆ? ਪਾਪ ਹੋ ਗਿਆ। ਉਹ ਪਾਪ ਦੀ ਬੜੀ ਭਾਰੀ ਸਜ਼ਾ ਮਿਲੀ ਉਹਨੂੰ, ਪ੍ਰਭੂ ਨੇ ਖੁਦ ਦਿੱਤੀ। ਜਿੰਨਾ ਚਿਰ ਇਹਨੇ ਉਹ ਪਾਪ ਮੰਨ ਕੇ ਛੱਡਿਆ ਨਹੀਂ, ਜਿੰਨਾ ਚਿਰ ਪ੍ਰਭੂ ਦੇ ਅੱਗੇ ਆਪਣਾ ਉਹ ਪਾਪ ਕਬੂਲ ਨਹੀਂ ਕੀਤਾ, ਓਨਾ ਚਿਰ ਪ੍ਰਭੂ ਨੇ ਇਹਨੂੰ ਕਾਮਯਾਬ ਕੀਤਾ। ਇਹ ਚੱਲਣੋਂ ਫਿਰਨੋਂ ਵੀ ਰਹਿ ਗਿਆ ਸੀ, ਆਪ ਹੀ ਦੱਸ ਰਿਹਾ ਹੈ। ਇਹਦਾ ਸਰੀਰ ਬਿਲਕੁਲ ਰੋਗੀ ਹੋ ਗਿਆ ਸੀਗਾ, ਇਹਦਾ ਆਤਮਾ ਇਹਦੇ ਚੋਂ ਖੁੱਸ ਗਿਆ ਸੀਗਾ, ਖੁਦਾ ਦਾ ਹੱਥ ਇਹਦੇ ਤੋਂ ਉੱਠ ਗਿਆ ਸੀਗਾ। ਪਿਆਰੋ, ਇਹ ਗੱਲ ਯਾਦ ਰੱਖੋ, ਜੇ ਜੇ ਪਰਮੇਸ਼ਰ ਨੂੰ ਮੰਨ ਕੇ, ਖੁਦਾ ਨੂੰ ਜਾਣ ਕੇ, ਬਪਤਿਸਮਾ ਲੈ ਕੇ, ਤੌਬਾ ਕਰਕੇ, ਕਬੂਲ ਕਰਕੇ ਪ੍ਰਭੂ ਨੂੰ ਤੁਸੀਂ ਪਾਪ ਕਰੋਗੇ ਤੇ ਪਰਮੇਸ਼ਰ ਦਾ ਹੱਥ ਕਦੇ ਵੀ ਸਾਡੇ ਉੱਤੇ ਰਹੇਗਾ?
ਨਹੀਂ।
ਜੇ ਦਾਊਦ ਤੋਂ ਪਰਮੇਸ਼ਰ ਦਾ ਹੱਥ ਉੱਠ ਸਕਦਾ ਹੈ, ਜੇ ਦਾਊਦ ਨੂੰ ਪ੍ਰਭੂ ਸਜ਼ਾ ਦੇ ਸਕਦਾ ਹੈ, ਤੇ ਜਿਹੜਾ ਦਾਊਦ ਦਾ ਪਰਮੇਸ਼ਰ ਹੈ, ਉਹ ਸਾਡਾ ਵੀ ਬੋਲੋ ਹਾਲੇਲੂਇਆ।
ਪਰਮੇਸ਼ਰ।
ਜੇ ਸਾਨੂੰ ਜੇ ਦਾਊਦ ਨੂੰ ਸਜ਼ਾ ਦੇ ਸਕਦਾ ਹੈ ਤੇ ਸਾਨੂੰ ਵੀ ਸਜ਼ਾ। ਜੇ ਅਸੀਂ ਪ੍ਰਭੂ ਨੂੰ ਜਾਣ ਕੇ ਪਾਪ ਕਰਾਂਗੇ, ਉਹ ਕੰਮ ਕਰਾਂਗੇ ਜਿਹੜੇ ਪ੍ਰਭੂ ਦੀ ਨਜ਼ਰ ਵਿੱਚ ਚੰਗੇ ਨਹੀਂ ਹੈਗੇ ਤੇ ਲੋਕਾਂ ਦੀ ਨਜ਼ਰ 'ਚ ਚੰਗੇ ਆ, ਪ੍ਰਭੂ ਕਦੇ ਵੀ ਬਖਸ਼ੇਗਾ? ਚਾਹੇ ਕੋਈ ਵੀ ਹੋਵੇ, ਚਾਹੇ ਉਹਦਾ ਕੋਈ ਨਬੀ ਹੈ, ਚਾਹੇ ਉਹਦਾ ਕੋਈ ਦਾਸ ਹੈ, ਚਾਹੇ ਉਹਦਾ ਕੋਈ ਵੀ ਵਿਸ਼ਵਾਸੀ ਹੈ, ਐਲਡਰ ਹੈ, ਡੀਕਨ ਹੈ, ਪ੍ਰਭੂ ਕਿਸੇ ਨੂੰ ਵੀ ਬਖਸ਼ਣ ਦੀ ਸ਼ਕਤੀ, ਜਿੰਨਾ ਚਿਰ ਉਹ ਆਪਣੇ ਪਾਪ ਨੂੰ ਮੰਨ ਕੇ ਪ੍ਰਭੂ ਦੇ ਅੱਗੇ ਨਾ ਛੱਡੇ। ਪਰ ਪਾਪ ਕਰਨਾ ਨਹੀਂ ਹੈਗਾ ਵੀ ਚਲੋ ਮੰਨ ਕੇ ਕੀ ਕਰ ਦਿਆਂਗੇ, ਕੋਈ ਗੱਲ ਨਹੀਂ, ਪਾਸਟਰ ਨੇ ਕਿਹਾ ਹੀ ਆ ਵਚਨ 'ਚ, ਜੇ ਦਾਊਦ ਨੂੰ ਮਾਫ ਕਰ ਸਕਦਾ ਹੈ ਤੇ ਸਾਨੂੰ ਵੀ ਮਾਫ। ਪਰ ਬਾਈਬਲ ਵਿੱਚ ਹੋਰ ਵੀ ਲੋਕ ਹੋਏ ਆ, ਮੈਂ ਤੁਹਾਨੂੰ ਦੱਸਿਆ, ਇਸਾਓ ਬਾਰੇ ਦੱਸਿਆ ਸੀਗਾ।
ਮੈਂ ਤੁਹਾਨੂੰ ਕਿਹਦੇ ਬਾਰੇ ਦੱਸਿਆ ਸੀ ਪਿਛਲੇ ਦਿਨਾਂ 'ਚ? ਅਸਾਓ ਬਾਰੇ। ਅਸਾਓ ਨੇ ਕੀ ਕੀਤਾ ਸੀ? ਇੱਕ ਦ- ਦਾਲ ਦੀ ਕੌਲੀ ਦੇ ਪਿੱਛੇ, ਕਾਹਦੇ ਪਿੱਛੇ?
ਦਾਲ ਦੀ ਕੌਲੀ।
ਅਸਾਓ ਨੇ ਦਾਲ ਦੀ ਕੌਲੀ ਦੇ ਪਿੱਛੇ ਆਪਣਾ ਜੇਠੇਪਨ ਦਾ ਕੀ ਦੇ ਦਿੱਤਾ? ਆਪਣੇ ਜੇਠੇਪਨ ਦਾ ਹੱਕ ਖੁਆ ਲਿਆ। ਜਿਹੜੀ ਕਿਰਪਾ ਉਹਨੂੰ ਮਿਲੀ ਸੀ, ਉਹ ਕਿਰਪਾ ਖੁਆ ਲਈ। ਜਿਹੜਾ ਉਹਦਾ ਹੱਕ ਸੀ, ਉਹਦਾ ਅਧਿਕਾਰ ਸੀਗਾ, ਇੱਕ ਦਾਲ ਦੀ ਕੌਲੀ ਪਿੱਛੇ ਖਤਮ ਕਰ ਲਿਆ। ਅੱਜ ਪਿਆਰਿਓ ਜੀ, ਤੁਸੀਂ ਅਤੇ ਮੈਂ ਜੇਕਰ ਪ੍ਰਭੂ ਯਿਸੂ ਮਸੀਹ ਨੂੰ ਵਿਸਾਰਾਂਗੇ ਤੇ ਸਾਨੂੰ ਹੋ ਸਕਦਾ ਇਸਾਓ ਦੀ ਤਰ੍ਹਾਂ ਤੌਬਾ ਕਰਨ ਦਾ ਕੀ ਨਾ ਮਿਲੇ। ਦਾਊਦ ਨੂੰ ਤਾਂ ਤੌਬਾ ਕਰਨ ਦਾ ਕੀ ਮਿਲ ਗਿਆ?
ਮੌਕਾ ਮਿਲ ਗਿਆ।
ਦੂਰੀ ਵਾਰ ਫਿਰ ਪ੍ਰਭੂ ਕੋਲੇ ਬਰਕਤ ਪਾਉਣ ਦਾ, ਬਲ ਪਾਉਣ ਦਾ, ਸ਼ਕਤੀ ਪਾਉਣ ਦਾ, ਬੁੱਧ ਪਾਉਣ ਦਾ ਕੀ ਮਿਲ ਗਿਆ? ਪਰ ਅਸਾਓ ਨੂੰ ਕੀ ਨਹੀਂ ਮਿਲਿਆ? ਬੋਲੋ ਹਾਲੇਲੂਇਆ।